ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਜੇ ਗੱਲ ਕਰਦੇ ਹਾਂ ਅਸੀਂ ਅੱਜ ਅਸੀਂ kalka shimla toy train ਬਾਰੇ ਗੱਲ ਕਰਦੇ ਹਾਂ ਕਿ ਉਹ ਜੋ ਟੋਏ ਟ੍ਰੇਨ ਹੈ, kalka shimla toy train, ਉਹ ਦੀ ਸ਼ੁਰੂਆਤ ਕਦੋਂ ਹੋਈ ਅਤੇ ਉਹ ਜੋ ਕਿ ਉਸ ਵਿੱਚ ਮਹੱਤਵਪੂਰਨ ਕੀ ਹੈ ਅਤੇ ਉਹਦੀ ਟਿਕਟ ਕਿੰਨੀ ਹੈ, ਸਭ ਡਿਟੇਲ ਵਿੱਚ ਸਾਂਝੀ ਕਰਾਂਗੇ। ਕਿਉਂਕਿ ਮੈਂ ਵੀ ਹੁਣ ਜੋ ਕਿ ਤੁਹਾਨੂੰ ਦੱਸਿਆ ਸੀ ਕਿ ਸ਼ਿਮਲੇ ਗਿਆ ਸੀ 25 ਮਈ 2025 ਨੂੰ ਦਿਨ ਐਤਵਾਰ ਸਵੇਰੇ ਦੁਪਹਿਰੇ 12:30 ਵਜੇ ਉੱਥੇ ਅਸੀਂ ਜਾ ਕੇ ਪਹੁੰਚੇ। ਅਸੀਂ ਇੱਕ ਦੋ ਘੰਟੇ ਘੁੰਮੇ, ਫਿਰ ਵਾਪਸ ਆ ਗਏ। ਸੋ ਗੱਲ ਕਰਦੇ ਹਾਂ kalka shimla toy train ਨੂੰ। ਸਭ ਤੋਂ ਪਹਿਲਾਂ ਤੁਸੀਂ ਜੇਕਰ ਤੁਸੀਂ kalka ਪਹੁੰਚਣਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਲੁਧਿਆਣੇ ਆਉਣਾ ਪਵੇਗਾ। ਲੁਧਿਆਣਾ ਤੋਂ ਤੁਸੀਂ ਚੰਡੀਗੜ੍ਹ ਟ੍ਰੇਨ ਲਵੋਗੇ। ਚੰਡੀਗੜ੍ਹ ਤੋਂ ਉਹ ਟ੍ਰੇਨ ਹੈ ਜੋ ਕਿ ਚੱਲਦੀ ਹੈ ਉਹ 10:35 'ਤੇ, ਜਾਂ ਤਾਂ ਕੋਈ ਮਿੰਟ ਅੱਗੇ ਤੋਂ ਪਿੱਛੇ ਹੋ ਸਕਦਾ। ਅਤੇ ਉਸ ਤੋਂ ਬਾਅਦ ਉਹ ਤੁਹਾਨੂੰ ਸ਼ਿਮਲਾ ਤੁਹਾਨੂੰ ਚੰਡੀਗੜ੍ਹ ਤੋਂ kalka ਪਹੁੰਚਾ ਦੇਵੇਗੀ। ਅਤੇ ਉਸ ਤੋਂ ਬਾਅਦ ਤੁਸੀਂ ਜੇਕਰ ਤੁਸੀਂ ਅੱਗੇ ਜਾਣਾ ਸ਼ਿਮਲਾ, ਤੁਸੀਂ ਸ਼ਿਮਲਾ ਵੀ ਜਾ ਸਕਦੇ ਹੋ। ਪਰੰਤੂ ਜੇਕਰ ਤੁਸੀਂ ਕੁਦਰਤੀ ਨਜ਼ਾਰੇ ਦੇਖਣੇ ਤਾਂ ਤੁਸੀਂ kalka shimla toy train ਜੋ ਕਿ ਉੱਥੇ ਜੋ ਕਿ kalka ਤੋਂ ਚੱਲਦੀ ਹੈ, ਤੁਸੀਂ ਟਿਕਟ ਲੈ ਸਕਦੇ ਹੋ। ਜੇਕਰ ਤੁਸੀਂ ਏਸੀ ਵਿੱਚ ਜਾਣਾ ਹੈ ਤਾਂ ਲਗਭਗ ਤੁਹਾਨੂੰ 1200 ਜਾਂ 12,000 ਇੰਨੇ ਰੇਟ ਹੈ ਉਸਦਾ, ਜੋ ਕਿ ਤੁਹਾਨੂੰ ਪੂਰਾ ਹਿਸਾਬ ਕਿਤਾਬ ਦੇਣਾ ਪਵੇਗਾ। ਜੇਕਰ ਤੁਸੀਂ ਜਨਰਲ ਡੱਬੇ ਜਾਣਾ ਤਾਂ ਤੁਸੀਂ ਉਸਦਾ ਜੋ ਕਿ 300 ਕਿਰਾਇਆ, ਅਤੇ ਜੇਕਰ ਤੁਸੀਂ ਟਿਕਟ ਬੁੱਕ ਕਰਵਾਉਣੀ ਤਾਂ ਤੁਹਾਨੂੰ 575 ਰੁਪਏ ਤੁਹਾਨੂੰ ਪੈਸੇ ਨਾਲ ਬੁੱਕ ਟਿਕਟ ਕਰਵਾਉਣੀ ਪਵੇਗੀ। ਪਰੰਤੂ ਡੱਬੇ ਬਹੁਤ ਵੱਡੇ ਨਹੀਂ ਹੁੰਦੇ। ਇੱਕ ਡੱਬੇ ਵਿੱਚ ਸਿਰਫ 20 ਜਾਂ 22-23 ਲੋਕ ਹੀ ਬੈਠ ਸਕਦੇ ਨੇ। ਹਾਂ, ਇੰਨੀ ਕੁ ਕਪੈਸਿਟੀ ਹੈ ਕਿ ਉਹ 22-23 ਡੱਬਿਆਂ ਦੇ ਬੰਦਿਆਂ ਦੀ ਜੋ ਕਿ ਟ੍ਰੇਨ ਹੈ। ਉਸ ਵਿੱਚ kalka shimla toy train ਜੋ ਟ੍ਰੇਨ ਹੁੰਦੀ ਹੈ, ਉਸ ਦੇ ਜੋ ਕਿ ਸਿਰਫ 5 ਜਾਂ 6 ਡੱਬੇ ਹੁੰਦੇ ਨੇ, ਜੋ ਕਿ ਉਹ ਤੁਹਾਨੂੰ 5-6 ਘੰਟਿਆਂ ਵਿੱਚ kalka ਤੋਂ ਸ਼ਿਮਲਾ ਪਹੁੰਚਾ ਦੇਵੇਗੀ। ਲਗਭਗ kalka ਤੋਂ ਸ਼ਿਮਲਾ ਦੀ ਦੂਰੀ ਲਗਭਗ 85 ਕਿਲੋਮੀਟਰ ਹੈ। ਉਹ 2 ਘੰਟੇ ਦੇ ਸਫ਼ਰ ਨੂੰ 5 ਘੰਟੇ ਵਿੱਚ ਪੂਰਾ ਕਰਦੀ ਹੈ। ਕਿਉਂ ਕਰਦੀ ਹੈ, ਉਸਦੀ ਇੱਕ ਜਾਣਕਾਰੀ ਹੈ ਕਿ kalka shimla toy train ਲਗਭਗ ਅੰਗਰੇਜ਼ਾਂ ਨੇ ਹੁਣ ਤੋਂ ਲਗਭਗ 100 ਸਾਲ ਪਹਿਲਾਂ 1903 ਵਿੱਚ ਆਪਣੇ ਇੱਧਰ kalka ਤੋਂ ਸ਼ੁਰੂਆਤ ਕੀਤੀ ਸੀ ਟੋਏ ਟ੍ਰੇਨ ਦੀ। ਲਗਭਗ ਉਹੀ ਨਿੱਕੀ ਦੀ, ਬਹੁਤ ਵੱਡੀ ਨਹੀਂ ਹੈਗੀ। ਸਿਰਫ ਜਿੰਨੀ ਕੁ ਦੂਰ ਇੱਥੋਂ ਬਹੁਤ ਛੋਟੀ ਹੁੰਦੀ ਹੈ, ਇੱਕ ਹੱਥ ਜਿਹੜਾ ਜੋ ਕਿ ਉੱਥੇ ਲਾਈਨ ਹੁੰਦੀ ਹੈ, ਨਿੱਕੀ ਟ੍ਰੇਨ ਹੁੰਦੀ ਹੈ ਅਤੇ ਉਸਦੇ ਕਰਕੇ ਜੋ ਕਿ ਉਹ ਤੁਹਾਨੂੰ ਪੂਰਾ ਸੀਨ ਦਿਖਾਵੇਗੀ। ਜੇਕਰ ਤੁਸੀਂ ਕੁਦਰਤੀ ਨਜ਼ਾਰਾ ਦੇਖਣਾ ਤਾਂ ਤੁਸੀਂ kalka Shimla toy train ਦਾ ਰੁੱਖ ਕਰ ਸਕਦੇ ਹੋ। ਤੁਹਾਨੂੰ ਕੁਦਰਤੀ ਨਜ਼ਾਰਾ ਦਿਖਾਵੇਗੀ, ਕਿਉਂਕਿ ਉਹ ਤੁਹਾਨੂੰ ਪਹਾੜਾਂ ਵਿੱਚ ਲੈ ਕੇ ਜਾਵੇਗੀ। ਉੱਥੇ ਅੰਦਰ 107 ਗੁਫਾਵਾਂ ਜਾਂ ਸੁਰੰਗਾਂ ਆਉਂਦੀਆਂ, ਟਨਲ ਆਉਂਦੀਆਂ, ਟਨਲ, ਅਤੇ ਉਹ ਤੁਹਾਨੂੰ ਉਸ ਵਿੱਚ ਲਿਜਾ ਕੇ ਜਾਵੇਗੀ ਅਤੇ ਜਿਸ ਵਿੱਚ ਪੰਜ ਛੇ ਵੱਡੀਆਂ, ਜਿਸ ਵਿੱਚ ਜਾਣ ਨੂੰ, ਜਿਸ ਵਿੱਚ ਲੰਘਣ ਲਈ 5 ਜਾਂ 10 ਮਿੰਟ ਲੱਗਦੇ ਨੇ। ਬਾਕੀ ਇੱਕ ਤੋਂ ਤਿੰਨ ਛੋਟੀਆਂ, ਬਾਕੀ ਛੋਟੀਆਂ ਹੁੰਦੀਆਂ ਨੇ। ਅਤੇ ਉਸ ਵਿੱਚੋਂ ਜੋ ਕਿ ਉਹ ਟ੍ਰੇਨ ਲਗਭਗ ਗਿਰਜਾ ਵੇਲੇ ਚੱਲ ਰਹੀ ਹੈ ਅਤੇ ਹੁਣ ਵੀ ਉਹ ਮੌਜੂਦ ਹੈ। ਸੋ ਪਹਿਲਾਂ ਉਹ ਕੋਇਲੇ 'ਤੇ ਜਾਂਦੀ ਸੀ, ਹੁਣ ਉਸ ਦੇ ਵਿੱਚ ਜੋ ਕਿ ਬਦਲਾਅ ਹੋਣ ਕਰਕੇ ਉੱਥੇ ਇੰਜਣ ਹੁਣ ਉਹ ਜੋ ਕਿ ਡੀਜ਼ਲ ਇੰਜਣ ਨਾਲ ਚੱਲਦੀ ਹੈ ਅਤੇ ਬਹੁਤ ਵਧੀਆ ਟ੍ਰੇਨ ਹੈ। ਜੇਕਰ ਤੁਸੀਂ ਮੌਨਸੂਨ ਦੇ ਸੀਜ਼ਨ ਵਿੱਚ ਜਾਓ ਤਾਂ ਉੱਥੇ ਤੁਹਾਨੂੰ ਬੱਦਲ ਵੀ ਉੱਥੇ ਪਹਾੜਾਂ ਦੇ ਲਾਗੇ ਘੁੰਮਦੇ ਫਿਰਦੇ ਦਿਖਾਈ ਦੇਣਗੇ, ਕਿਉਂਕਿ ਅਸੀਂ ਦੇਖਿਆ ਸੀ ਕਿ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗਾ, ਜਿਸ ਵਿੱਚ ਤੁਸੀਂ ਦੇਖੋਗੇ ਕਿਵੇਂ ਕਿ ਉਹ ਕਿੰਨੇ ਸੋਹਣੀ ਜੋ ਕਿ ਸੀਨ ਹੈ। ਜਦੋਂ ਵੀ ਉਹ ਟ੍ਰੇਨ ਆਲੇ ਦੁਆਲੇ ਘੁੰਮਦੀ ਹੈ ਤਾਂ ਉਹ ਕਿੰਨਾ ਜੋ ਕਿ ਆਨੰਦ ਹੁੰਦਾ। ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕਰੂੰਗਾ ਉਸ ਤੋਂ ਬਾਅਦ, ਤੁਸੀਂ ਜਾਓ ਅਤੇ ਆਨੰਦ ਮਾਣੋ। ਤਾਂ ਇੱਕ ਹੋਰ ਗੱਲ, ਜੇਕਰ ਤੁਸੀਂ ਸ਼ਿਮਲੇ ਪਹੁੰਚੋਗੇ ਤੁਸੀਂ ਉੱਥੇ ਜਾ ਕੇ ਇੰਨਾ ਸੋਹਣਾ ਜੋ ਕਿ ਆਨੰਦ ਮਾਣੋਗੇ ਕਿ ਗੱਲਾਂ ਹੀ ਛੱਡ ਦਿਓ। ਅਗਰ ਤੁਸੀਂ ਬਰਫ਼ ਵਿੱਚ ਜਾਣਾ, ਮੌਸਮ ਵਿੱਚ ਜਾਣਾ ਸ਼ੌਕੀਨ ਹੈ, ਬਰਫੀਲੇ ਮੌਸਮ 'ਚ ਤੁਸੀਂ ਦਸੰਬਰ ਤੋਂ ਜਨਵਰੀ ਤੱਕ ਕਰ ਸਕਦੇ ਹੋ, ਕਿਉਂਕਿ ਉਦੋਂ ਉੱਥੇ ਬਰਫ਼ ਬਹੁਤ ਪਈ ਹੁੰਦੀ ਹੈ। ਜਦੋਂ ਨਜ਼ਾਰੇ ਹੋਰ ਵੀ ਬਹੁਤ ਸੋਹਣੇ ਹੋ ਜਾਂਦੇ। ਅਤੇ ਇੰਨੀ ਕੁ ਅਪਡੇਟ ਹੈ ਜੀ। ਸੋ ਵੀਡੀਓ ਲੰਮੀ ਬਣ ਗਈ, ਉਸ ਲਈ ਮਾਫੀ ਚਾਹੁੰਦੇ ਹਾਂ। ਸੋ ਅਸੀਂ ਜਾਣਕਾਰੀ ਦੇਣੀ ਸੀ ਕਿ ਇਹ ਬਹੁਤ ਵਧੀਆ ਟ੍ਰੇਨ ਹੈ, kalka Shimla toy train, ਅਤੇ ਬਾਕੀ ਬਹੁਤ ਵਧੀਆ ਕੁਦਰਤੀ ਨਜ਼ਾਰੇ ਦੇਖਣ ਵਾਲੇ ਹੁੰਦੇ ਨੇ। ਜਿਸ ਨੇ ਵੀ ਉਹ ਨਜ਼ਾਰੇ ਦੇਖਣ ਤਾਂ ਤੁਸੀਂ ਜਾ ਸਕਦੇ ਹੋ। ਹਾਂ, ਲਗਭਗ ਤੁਸੀਂ ਮੌਨਸੂਨ ਸੀਜ਼ਨ ਦੇ ਵਿੱਚ ਰੁਕ ਜਾਓ। ਜੇ ਜਾਣਾ ਹੀ ਤਾਂ ਜਾਓ, ਪਰੰਤੂ ਹਜੇ ਰੁਕ ਜਾਓ, ਕਿਉਂਕਿ ਹਜੇ ਮਾਰਚ ਮੌਸਮ, ਹਜੇ ਮੌਨਸੂਨ ਦੇ ਸੀਜ਼ਨ ਚੱਲ ਰਿਹਾ। ਜਦੋਂ ਵੀ ਇਹ ਮੌਨਸੂਨ ਸੀਜ਼ਨ ਖਤਮ ਹੋਏਗਾ, ਤੁਸੀਂ ਜਾ ਸਕਦੇ ਹੋ, ਕਿਉਂਕਿ ਉਦੋਂ ਜੋ ਕਿ ਬਾਅਦ ਵਿੱਚ ਬਰਫ਼ ਪਵੇਗੀ ਤਾਂ ਉੱਥੋਂ ਸੀਨ ਬਹੁਤ ਸੋਹਣਾ ਹੋ ਜਾਵੇਗਾ। ਇੰਨੀ ਕੁ ਅਪਡੇਟ ਹੈ ਜੀ, ਧੰਨਵਾਦ।